ਵਾਹੋ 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 ਵਾਹੋ। ਸੱਚਖੰਡ ਜਾਂਦੇ ਨੇ ਜਿਹੜੇ ਨਾਮ ਗੁਰਾਂ ਦਾ ਜਪਦੇ। ਦਰਗਾਹ ਨੂੰ ਜਾਂਦੇ ਨੇ ਜਿਹੜੇ ਨਾਮ ਗੁਰਾਂ ਦਾ ਜਪਦੇ। ਸੱਚਖੰਡ ਜਾਂਦੇ ਨੇ ਜਿਹੜੇ ਨਾਮ ਗੁਰਾਂ ਦਾ ਜਪਦੇ। ਸੱਚਖੰਡ ਜਾਂਦੇ ਨੇ ਜਿਹੜੇ ਨਾਮ ਗੁਰਾਂ ਦਾ। ਸਭ ਔਗਣ ਬੱਚਿਆਂ ਦੇ ਮਾਪੇ ਕਦੇ ਯਾਦ ਨਹੀਂ ਰੱਖਦੇ। ਸਭ ਔਗਣ ਬੱਚਿਆਂ ਦੇ ਮਾਪੇ ਕਦੇ ਯਾਦ ਨਹੀਂ ਰੱਖਦੇ। ਸਭ ਔਗਣ ਬੱਚਿਆਂ ਦੇ ਮਾਪੇ ਕਦੇ ਯਾਦ ਨਹੀਂ ਰੱਖਦੇ। ਸਭ ਔਗਣ ਬੱਚਿਆਂ ਦੇ ਮਾਪੇ ਕਦੇ ਯਾਦ ਨਹੀਂ ਰੱਖਦੇ। ਸਭ ਔਗਣ ਬੱਚਿਆਂ ਦੇ ਮਾਪੇ ਕਦੇ ਯਾਦ ਨਹੀਂ ਰੱਖਦੇ। ਉਹ ਕਦੇ ਯਾਦ ਨਹੀਂ ਰੱਖਦੇ, ਮਾਪੇ ਕਦੇ ਯਾਦ ਨਹੀਂ ਰੱਖਦੇ। ਉਹ ਕਦੇ ਯਾਦ ਨਹੀਂ ਰੱਖਦੇ, ਮਾਪੇ ਕਦੇ ਯਾਦ ਨਹੀਂ ਰੱਖਦੇ। ਮਾਪੇ ਕਦੇ ਯਾਦ ਨਹੀਂ ਰੱਖਦੇ, ਮਾਪੇ ਕਦੇ ਯਾਦ ਨਹੀਂ ਰੱਖਦੇ। ਮਾਪੇ ਕਦੇ ਯਾਦ ਨਹੀਂ ਰੱਖਦੇ, ਮਾਪੇ ਕਦੇ ਯਾਦ ਨਹੀਂ ਰੱਖਦੇ। ਔਗਣ ਬੱਚਿਆਂ ਦੇ ਮਾਪੇ ਕਦੇ ਯਾਦ ਨਹੀਂ ਰੱਖਦੇ। ਔਗਣ ਬੱਚਿਆਂ ਦੇ ਮਾਪੇ ਕਦੇ ਯਾਦ ਨਹੀਂ ਰੱਖਦੇ। ਔਗਣ ਬੱਚਿਆਂ ਦੇ ਮਾਪੇ ਕਦੇ ਯਾਦ। ਤੇਰੇ ਆਪਣੇ ਚਰਨਾਂ ਦੇ ਵਿੱਚ ਥਾਂ ਮੈਨੂੰ, ਤੇਰੇ ਆਪਣੇ ਚਰਨਾਂ ਦੇ ਵਿੱਚ ਥਾਂ ਮੈਨੂੰ, ਦੇ ਦੇ ਆਪਣੇ ਚਰਨਾਂ ਦੇ ਵਿੱਚ ਥਾਂ ਮੈਨੂੰ। ਤੇਰੇ ਵਾਲਿਆ ਮੈਂ ਹੋਰ ਕੁਝ ਮੰਗਦਾ ਨਹੀਂ। ਤੇਰੇ ਵਾਲਿਆ ਮੈਂ ਹੋਰ ਕੁਝ ਮੰਗਦਾ ਨਹੀਂ। ਤੇਰੇ ਵਾਲਿਆ ਮੈਂ ਹੋਰ ਕੁਝ ਮੰਗਦਾ ਨਹੀਂ। ਓ ਤੇਰੇ ਵਾਲਿਆ ਮੈਂ ਹੋਰ ਕੁਝ ਮੰਗਦਾ ਨਹੀਂ। ਹੋਰ ਕੁਝ ਮੰਗਦਾ ਨਹੀਂ, ਹੋਰ ਕੁਝ ਮੰਗਦਾ ਨਹੀਂ। ਹੋਰ ਕੁਝ ਮੰਗਦਾ ਨਹੀਂ, ਹੋਰ ਕੁਝ ਮੰਗਦਾ ਨਹੀਂ। ਤੇਰੇ ਆਪਣੇ ਚਰਨਾਂ ਦੇ ਵਿੱਚ ਥਾਂ ਮੈਨੂੰ, ਆਪਣੇ ਚਰਨਾਂ ਦੇ ਵਿੱਚ ਥਾਂ ਮੈਨੂੰ, ਦੇ ਦੇ ਆਪਣੇ ਚਰਨਾਂ ਦੇ ਵਿੱਚ ਥਾਂ।
ਮੈਨੂੰ, ਦੇ ਦੇ ਆਪਣੇ ਚਰਨਾਂ ਦੇ ਵਿੱਚ ਥਾਂ ਮੈਨੂੰ।
ਕਿਲੇ ਵਾਲਿਆ, ਮੈਂ ਹੋਰ ਕੁਝ ਮੰਗਦਾ ਨਹੀਂ। ਜੇ ਆਪ ਦੇ ਚਰਨਾਂ ਵਿੱਚ ਥਾਂ ਮਿਲ ਜਾਏ ਤੇ ਹੋਰ ਕੁਝ ਮੰਗਣ ਦੀ ਲੋੜ ਨਹੀਂ। ਲੇਖੈ ਕਤੈ ਨਾ ਛੁਟੀਐ, ਖਿਨ ਖਿਨ ਭੂਲਣਹਾਰ, ਬਖਸ਼ਣਹਾਰ ਬਖਸ਼, ਨਾਨਕ ਪਾਰ ਉਤਾਰ। ਮਰਨਾ ਪ੍ਰਵਾਨ ਹੈ ਜਿਨ੍ਹਾਂ ਨੂੰ ਜਾਚ ਮਰਨ ਦੀ, ਮਰਨਾ ਪ੍ਰਵਾਨ ਹੈ ਜਿਨ੍ਹਾਂ ਨੂੰ ਜਾਚ ਮਰਨ ਦੀ।
ਮਰਨਾ ਪਰਵਾਨ ਹੈ ਜਿਨ੍ਹਾਂ ਨੂੰ ਜਾਚ ਮਰਨ ਦੀ, ਮਰਨਾ ਪਰਵਾਨ ਹੈ ਜਿਨ੍ਹਾਂ ਨੂੰ ਜਾਚ ਮਰਨ ਦੀ।
ਉਹਨਾਂ ਕੱਟੇ ਤੇ ਜਦੋਂ ਮਹਾਰਾਜ ਹੋਸ਼ ਆਈ ਨਾ, ਕਹਿੰਦੇ ਵੀ ਇਹ ਕੀ ਕੀਤਾ ਹੈ? ਕਹਿੰਦੇ ਜੀ ਡਾਕਟਰ, ਇਹ ਉਸ ਤਰ੍ਹਾਂ ਆਪਰੇਸ਼ਨ ਨਹੀਂ ਹੋਣਾ। ਮਹਾਰਾਜ ਜੀ ਤਾਂ ਇੱਕ ਕਮਰ ਕਸਾ ਲਾਇਆ ਹੈ, ਨਹੀਂ ਕਿ ਨਾ ਕਰਾਉਂਦੇ ਸੀ, ਨਹੀਂ ਹੋਣਾ ਤੇ। ਆਂਹਦੇ ਫਿਰ ਹੁਣ ਇਸ ਤਰ੍ਹਾਂ ਕਰੋ, ਹੁਣ ਸਾਰਿਆਂ ਨੂੰ ਪਤਾ ਲੱਗੇ ਵੀ ਇਹਨਾਂ ਨੇ ਰੋਮਾਂ ਦੀ ਬੇਅਦਬੀ ਕੀਤੀ ਹੈ, ਸਾਰਿਆਂ ਨੂੰ ਪਤਾ ਲੱਗੇ ਸਾਰੀ ਦੁਨੀਆ ਨੂੰ। ਤੇ ਮੁਨਸ਼ੀ ਨੂੰ ਕਹਿੰਦੇ ਅਖਬਾਰਾਂ 'ਚ ਕਢਾ ਦਿੰਦੇ ਆ। ਆਂਹਦੇ ਅਖਬਾਰਾਂ ਕਿਹੜਾ ਸਾਰੇ ਪੜ੍ਹਦੇ ਨੇ, ਅਖਬਾਰ ਤੇ ਸਾਰੇ ਨਾ ਪੜ੍ਹਦੇ।
ਹਾਂਜੀ, ਹਾਂਜੀ।
ਤੇ ਮੁਨਸ਼ੀ ਨੂੰ ਕੋਈ ਕੰਮ ਪੈ ਗਿਆ ਲਾਹੌਰ ਜਾਣ ਵਾਸਤੇ, ਹਾਂਜੀ, ਸ੍ਰੀ ਅੰਮ੍ਰਿਤਸਰੋਂ।
ਹਾਂਜੀ।
ਉਹ ਚਲੇ ਗਏ ਤੇ ਮਗਰੋਂ ਮਹਾਰਾਜ ਜੀ ਨੇ ਉਸ ਨਾਈ ਨੂੰ ਸੱਦ ਲਿਆ।
ਹਾਂਜੀ।
ਅੰਦਰੋਂ ਮਾਰ ਲਈ ਕੁੰਡੀ।
ਹਾਂਜੀ।
ਉਹਨੂੰ ਕਹਿੰਦੇ ਵੀ ਰੋਮਾਂ ਦੀ ਬੇਅਦਬੀ ਤੂੰ ਕੀਤੀ ਸੀ?
ਹਾਂਜੀ।
ਆਂਹਦਾ ਨਹੀਂ ਜੀ, ਮੇਰੇ ਤੋਂ ਕਰਵਾਈ ਇਹਨਾਂ ਨੇ।
ਹਾਂਜੀ।
ਆਂਹਦੇ ਕੋਈ ਗੱਲ ਨਹੀਂ, ਤੂੰ ਹੁਣ ਏਦਾਂ ਕਰ, ਸਾਡਾ ਬਚਨ ਮੰਨ। ਹਾਂਜੀ। ਜਿਸ ਤਰ੍ਹਾਂ ਉੱਥੇ ਤੂੰ ਰੋਮਾਂ ਦੀ ਬੇਅਦਬੀ ਕੀਤੀ, ਹੁਣ ਆਹ ਵੀ ਕਰ। ਉਹ ਮੰਨਿਆ ਨਹੀਂ, ਫਿਰ ਮਾਰੀ ਚਪੇੜ ਮਾਰੀ ਉਹਦੇ ਫਿਰ।
ਵਾਹਿਗੁਰੂ।
ਪਰ ਫਿਰ ਕਿੱਡਾ ਕਰਮ ਕੱਟਿਆ ਕੋਈ ਚਪੇੜ ਮਾਰ ਕੇ ਵੀ।
ਵਾਹਿਗੁਰੂ।
ਤੇ ਫੇਰ ਮਹਾਰਾਜ ਜੀ ਨੇ ਦਾੜ੍ਹੀ, ਕੇਸ, ਸਿਰ ਦੇ ਸਾਰੇ ਵਾਲ ਬਿਲਕੁਲ ਐਨ ਸਾਫ਼ ਕਰਾਤੇ।
ਆਹਾ।
ਤੇ ਜਦੋਂ ਮੁਨਸ਼ੀ ਸਿੰਘ ਆਏ ਨਾ, ਤੇ ਉਹ ਪਿਛਾਂਹ ਮੁੜਨ ਲੱਗੇ, ਵੇਖ ਕੇ ਵੀ ਤਾਂ ਕੋਈ ਮੇਮ ਬੈਠੀ ਅੱਗੇ ਕੋਈ।
ਹਾਂਜੀ। ਵਾਹਿਗੁਰੂ।
ਤੇ ਮਹਾਰਾਜ ਕਹਿੰਦੇ, ਮੁਨਸ਼ੀ ਸਿੰਘ ਆ ਜਾਓ, ਆਪੇ ਹੀ ਆ।
ਵਾਹਿਗੁਰੂ।
ਆਂਹਦੇ ਹੁਣ ਤੇ ਸਾਰੀ ਦੁਨੀਆ ਨੂੰ ਪਤਾ ਲੱਗੇਗਾ ਨਾ, ਵਾਹਿਗੁਰੂ, ਵੀ ਇਹਨੇ ਰੋਮਾਂ ਦੀ ਬੇਅਦਬੀ ਕੀਤੀ ਹੈ। ਉਸ ਥਾਂ ਤੇ ਫਿਰ ਨਰੈਣ ਸਿੰਘ ਆਏ ਸੀ।
ਜੀ, ਜੀ।
ਤੇ ਮਹਾਰਾਜ ਉਹਨੂੰ ਕਹਿੰਦੇ ਵੀ ਨਰੈਣ ਸਿੰਘ ਜੀ, ਹਾਂਜੀ, ਅਸੀਂ ਮੱਥਾ ਤਾਂ ਟਿਕਾਉਣਾ ਜੇ ਸਾਡੇ ਵਰਗੇ ਬਣੋਗੇ ਤੇ।
ਵਾਹਿਗੁਰੂ, ਵਾਹਿਗੁਰੂ।
ਉਹ ਕਹਿੰਦੇ ਮੈਨੂੰ ਮਨਜ਼ੂਰ ਹੈ ਜੀ।
ਵਾਹਿਗੁਰੂ।
ਉਸੇ ਨਾਈ ਨੂੰ ਸੱਦਿਆ ਫੇਰ।
ਹਾਂਜੀ।
ਫਿਰ ਇਹ ਅੱਧੀ ਦਾੜ੍ਹੀ ਤੇ ਅੱਧੀ ਮੁੱਛ, ਅੱਧੀ ਦਾੜ੍ਹੀ ਅੱਧੀ ਮੁੱਛ ਕੱਟੀ ਹੈ।
ਹਾਂ।
ਤੇ ਮਹਾਰਾਜ ਬਸ ਸਿੱਖਾ ਤੇਰੀ ਸਿੱਖੀ ਪੁੱਗ ਗਈ ਤੇਰੀ। ਉਸ ਵੇਲੇ ਮਹਾਰਾਜ ਨੂੰ ਵਰ ਦੇ 21 ਕੁਲਾਂ ਤੇਰੀ ਤਰੀਆਂ ਤੇ।
ਬਿਲਕੁਲ, ਇਹ ਸਹੀ। ਇਹ ਦੋਵੇਂ ਪਰਿਵਾਰ ਹੀ ਬਖਸ਼ੇ ਨੇ ਮਹਾਰਾਜ ਨੇ।
ਮਹਾਰਾਜ, ਇਹਦੇ 42 ਕੁਲਾਂ ਹੋ ਗਈਆਂ ਨੇ ਤੇ।
42, 42, ਕੋਈ ਸ਼ੱਕ। ਵਾਲੇ ਮਾਹੀ ਦਾ ਦੀਦਾਰ ਹੋ ਗਿਆ, ਕਿਲੇ ਵਾਲੇ ਮਾਹੀ ਦਾ ਦੀਦਾਰ ਹੋ ਗਿਆ।
ਕਿਲੇ ਵਾਲੇ ਮਾਹੀ ਦਾ ਦੀਦਾਰ ਹੋ ਗਿਆ, ਕਿਲੇ ਵਾਲੇ ਮਾਹੀ ਦਾ ਦੀਦਾਰ ਹੋ ਗਿਆ।
ਬੇੜਾ ਭਵ ਸਾਗਰਾਂ ਤੋਂ ਉਹਦਾ ਪਾਰ ਹੋ ਗਿਆ।
ਬੇੜਾ ਭਵ ਸਾਗਰਾਂ ਤੋਂ ਉਹਦਾ ਪਾਰ ਹੋ ਗਿਆ।
ਬੇੜਾ ਪਾਰ ਹੋ ਗਿਆ, ਬੇੜਾ ਪਾਰ ਹੋ ਗਿਆ।
ਬੇੜਾ ਪਾਰ ਹੋ ਗਿਆ, ਬੇੜਾ ਪਾਰ ਹੋ ਗਿਆ।
ਜਿਹਨੂੰ ਕਿਲੇ ਵਾਲੇ
ਮਾਹੀ ਦਾ ਦੀਦਾਰ ਹੋ ਗਿਆ।
ਜਿਹਨੂੰ ਕਿਲੇ ਵਾਲੇ ਮਾਹੀ ਦਾ ਦੀਦਾਰ ਹੋ ਗਿਆ।
ਜਿਹਨੂੰ ਕਿਲੇ ਵਾਲੇ ਮਾਹੀ ਦਾ ਦੀਦਾਰ ਹੋ ਗਿਆ। ਜਿਹਨੂੰ ਕਿਲੇ ਵਾਲੇ ਮਾਹੀ ਦਾ ਦੀਦਾਰ ਹੋ ਗਿਆ।
ਉਹਦੇ ਰੰਗ ਰਤੇ ਨੈਣ ਨਾਲੇ ਮਿੱਠੇ ਮਿੱਠੇ ਵੈਣ ਉਹਦੇ।
ਰੰਗ ਰਤੇ ਨੈਣ ਨਾਲੇ ਮਿੱਠੇ ਮਿੱਠੇ
ਨਾਲੇ ਮਿੱਠੇ ਮਿੱਠੇ
ਨਾਲੇ ਮਿੱਠੇ ਮਿੱਠੇ ਨੈਣ, ਨਾਲੇ ਮਿੱਠੇ ਨੈਣ, ਨਾਲੇ ਮਿੱਠੇ ਮਿੱਠੇ ਵੈਣ।
ਜਿਹੜਾ ਨੈਣਾਂ ਅੱਗੇ ਆਇਆ ਭਉਜਲੋਂ
ਪਾਰ ਹੋ ਗਿਆ।
ਜਿਹੜਾ ਨੈਣਾਂ ਅੱਗੇ
ਆਇਆ ਭਉਜਲੋਂ ਪਾਰ ਹੋ ਗਿਆ।
ਜਿਹਨੂੰ
ਕਿਲੇ ਵਾਲੇ ਮਾਹੀ ਦਾ ਦੀਦਾਰ ਹੋ ਗਿਆ। ਜਿਹਨੂੰ ਕਿਲੇ ਵਾਲੇ ਮਾਹੀ ਦਾ ਦੀਦਾਰ ਹੋ ਗਿਆ।
ਉਹਦੀ ਮਹਿਮਾ ਹੈ
ਬੇਅੰਤ ਠੱਗ ਚੋਰ ਕੀਤੇ ਸੰਤ।
ਉਹਦੀ
ਮਹਿਮਾ ਹੈ ਬੇਅੰਤ ਠੱਗ ਚੋਰ ਕੀਤੇ ਸੰਤ।
ਠੱਗ ਚੋਰ ਕੀਤੇ, ਠੱਗ ਚੋਰ ਕੀਤੇ ਸੰਤ।
ਠੱਗ ਚੋਰ ਕੀਤੇ ਸੰਤ, ਠੱਗ ਚੋਰ ਕੀਤੇ ਸੰਤ।
ਜਿਹਨੂੰ ਦਿੱਤਾ ਇੱਕ ਤਿਣਕਾ ਮਾਲਦਾਰ ਹੋ ਗਿਆ। ਜਿਹਨੂੰ ਕਿਲੇ ਵਾਲੇ ਮਾਹੀ ਦਾ
ਦੀਦਾਰ ਹੋ ਗਿਆ। ਜਿਹਨੂੰ ਕਿਲੇ ਵਾਲੇ ਮਾਹੀ ਦਾ ਦੀਦਾਰ ਹੋ ਗਿਆ। ਜਿਹਨੂੰ ਕਿਲੇ ਵਾਲੇ ਮਾਹੀ ਦਾ ਦੀਦਾਰ ਹੋ ਗਿਆ।
ਉਹਦੀ ਮਹਿਮਾ ਹੈ ਬੇਅੰਤ ਠੱਗ ਚੋਰ ਕੀਤੇ ਸੰਤ। ਉਹਦੀ
ਮਹਿਮਾ ਹੈ ਬੇਅੰਤ ਠੱਗ ਚੋਰ ਕੀਤੇ ਸੰਤ।
ਠੱਗ ਚੋਰ ਕੀਤੇ ਸੰਤ, ਠੱਗ ਚੋਰ ਕੀਤੇ ਸੰਤ।
ਠੱਗ ਚੋਰ ਕੀਤੇ ਸੰਤ, ਠੱਗ ਚੋਰ ਕੀਤੇ ਸੰਤ।
ਜਿਹਨੂੰ ਦਿੱਤਾ ਇੱਕ ਤਿਣਕਾ ਮਾਲਦਾਰ ਹੋ ਗਿਆ। ਜਿਹਨੂੰ ਕਿਲੇ ਵਾਲੇ ਮਾਹੀ ਦਾ ਦੀਦਾਰ ਹੋ ਗਿਆ।
ਕਿਲੇ ਵਾਲੇ ਮਾਹੀ ਦਾ ਦੀਦਾਰ ਹੋ ਗਿਆ, ਜਿਹਨੂੰ ਕਿਲੇ ਵਾਲੇ ਮਾਹੀ ਦਾ ਦੀਦਾਰ ਹੋ ਗਿਆ।
ਪੌੜੀ ਮਨ ਰਤਾ ਗੋਬਿੰਦ ਸੰਗ ਸਤ ਭੋਜਨ
ਜੋੜੇ।
ਪ੍ਰੀਤ ਲਗੀ
ਹਰ ਨਾਮ ਸਿਉ ਕੇ ਹਸਤੀ ਤੋੜੇ।
ਰਾਜ ਮਿਲੇ
ਖੁਸ਼ੀਆਂ ਨਹੀਂ ਜਾਏ ਮੁਖ ਨਾ ਮੋੜੇ।
ਜਾਣੀ
ਦਾ ਮੰਗਣਾ ਕਰ ਕਦੇ ਨਾ ਛੋੜੇ।
ਨਾਨਕ
ਵਰ ਨਰ ਜਾਵੇ ਓ ਨਿਤ ਪ੍ਰਭ ਕੋ ਲੋੜੇ।
ਨਾਨਕ ਵਰ ਨਰ
ਜਾਵੇ ਓ ਨਿਤ ਪ੍ਰਭ ਕੋ ਲੋੜੇ।
ਤੇਰਾ ਨਾਮ
ਸੱਚ ਹੈ। ਬੋਲ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ। ਬੋਲ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ।